ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕੁਝ ਸਮੇਂ ਪ੍ਰਤੀ ਗੱਲਾਂ ਕਰਦੇ ਹਾਂ ਕਿ ਜਿਵੇਂ ਸਮਾਂ ਬਹੁਤ ਕੀਮਤੀ ਆ। ਕਹਿੰਦੇ ਲੰਘਿਆ ਹੋਇਆ ਨਦੀ ਦਾ ਪਾਣੀ ਅਤੇ ਸਮਾਂ ਕਦੀ ਵਾਪਸ ਨਹੀਂ ਆਉਂਦਾ। ਜਿਵੇਂ ਸਮੇਂ ਦੇ ਨਾਲ ਬਹੁਤ ਕੁਝ ਬਦਲ ਜਾਂਦਾ ਵਾ। ਸਮਾਂ ਜਵਾਨੀ ਅਤੇ ਬੁਢਾਪੇ ਦੇ ਵਿੱਚ ਬਹੁਤ ਸਾਰਾ ਅੰਤਰ ਲੈ ਕੇ ਆਉਂਦਾ ਵਾ। ਕਹਿੰਦੇ ਗਮ ਨਾ ਕਰ ਬੰਦਿਆ, ਤਕਦੀਰ ਬਦਲਦੀ ਰਹਿੰਦੀ ਹੈ, ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ, ਤਸਵੀਰ ਬਦਲਦੀ ਰਹਿੰਦੀ ਹੈ। ਇਸੇ ਤਰ੍ਹਾਂ ਅਸੀਂ ਜੋ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਹੁੰਦਾ ਵਾ, ਉਹ ਦੁਬਾਰਾ ਨਹੀਂ ਆਉਂਦਾ। ਜੇ ਅੱਜ ਅਸੀਂ ਆਖੀਏ ਕਿ ਸਾਹੀਂ ਜੋ ਸਾਡਾ ਸਮਾਂ ਲੰਘ ਗਿਆ ਜਾਂ ਜਿਹੜੀ ਸਾਡੀ ਉਮਰ ਲੰਘ ਗਈ ਆ, ਉਹ ਸਾਨੂੰ ਦੁਬਾਰਾ ਵਾਪਸ ਮਿਲ ਜੇ, ਨਹੀਂ। ਪਰ ਜਿਹੜਾ ਸਮਾਂ ਵਾ, ਉਹ ਸਾਨੂੰ ਬਹੁਤ ਕੁਝ ਸਿਖਾਉਂਦਾ। ਵੇਖੋ, ਪਿਛਲੇ ਜ਼ਮਾਨੇ ਦੇ ਸਮਾਂ ਜਿਹੜਾ ਸੀ, ਜਿਹੜੇ ਸਾਡੀ ਉਮਰ ਦੇ ਪੈਂਹਠ ਸੱਤਰ ਸਾਲ ਦੀ ਉਮਰ ਦੇ ਬੰਦੇ ਜਾਂ ਜਨਾਨੀਆਂ ਵਾ, ਉਹਨਾਂ ਨੇ ਜੋ ਸਮਾਂ ਵੇਖਿਆ ਵਾ, ਸੰਘਰਸ਼ਮਈ ਸਮਾਂ ਵੇਖਿਆ, ਉਹ ਅੱਜ ਦੇ ਬੱਚਿਆਂ ਨੇ ਨਹੀਂ ਗਾ ਵੇਖਿਆ ਹੈਗਾ। ਅਸੀਂ ਉਸ ਦੌਰ ਵੇਖਿਆ ਜਦੋਂ ਸਾਰੇ ਕੰਮ ਆਪਾਂ ਹੱਥੀਂ ਕਰਦੇ ਹੁੰਦੇ ਸੀ। ਇੱਥੋਂ ਤੱਕ ਕਿ ਸਾਡੇ ਜਿਹੜੇ ਪਿਓ, ਦਾਦੇ, ਦਾਦੀਆਂ, ਨਾਨੀਆਂ, ਇਹਨਾਂ ਨੂੰ ਅਸੀਂ ਬਹੁਤ ਸਟਰਗਲ ਕਰਦਿਆਂ ਵੇਖਿਆ। ਅਸੀਂ ਉਹਨਾਂ ਨੂੰ ਹਲ ਵਾਹੁੰਦਿਆਂ ਦੇਖਿਆ, ਆਪਣੇ ਹੱਥੀਂ ਕਿਰਤ ਕਰਦਿਆਂ ਵੇਖਿਆ। ਜਿਹੜੀਆਂ ਜਨਾਨੀਆਂ ਸੀਗੀਆਂ, ਸਾਰਾ ਕੰਮ ਕਰਦੀਆਂ ਸੀ। ਤਿੰਨ ਟਾਈਮ ਦਾ ਖਾਣਾ ਉਹ ਸੱਜਰਾ ਬਣਾਉਂਦੀਆਂ ਸੀਗੀਆਂ। ਆਪਣੇ ਹਰ ਕੰਮ ਦੇ ਵਿੱਚ ਬੜੀ ਦਿਲਚਸਪੀ ਦੇ ਨਾਲ ਕੰਮ ਕਰਦੀਆਂ ਸੀਗੀਆਂ। ਅੱਜ ਇੱਕ ਉਹ ਸਮਾਂ ਆ ਗਿਆ ਕਿ ਜਿਹੜਾ ਹਰ ਘਰ ਦੇ ਵਿੱਚ ਆਪਾਂ ਨੂੰ ਕਿੰਨੇ ਸੌਖੇ ਸੌਖੇ ਸਾਧਨ ਹੋ ਗਏ ਆ। ਸਾਡੀਆਂ ਮਾਵਾਂ ਚੁੱਲ੍ਹਿਆਂ ਦੇ ਉੱਤੇ ਰੋਟੀ ਬਣਾਉਂਦੀਆਂ ਸੀਗੀਆਂ, ਆਪ ਪਾਥੀਆਂ ਪੱਥਣੀਆਂ, ਆਪੇ ਉਹਨਾਂ ਨੂੰ ਚੁੱਲ੍ਹੇ ਬਣਾ ਕੇ ਚੁੱਲ੍ਹਿਆਂ 'ਤੇ ਕੰਮ ਕਰਨਾ। ਇੰਨੀ ਗਰਮੀ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਕੰਮ ਕਰਦਿਆਂ ਵੇਖਿਆ ਵਾ। ਉਹ ਸਮਾਂ ਸੀ, ਪਰ ਉਹਨਾਂ 'ਚ ਹਿੰਮਤ ਬਹੁਤ ਸੀ, ਉਹਨਾਂ ਦੇ ਵਿੱਚ ਇੱਕ ਜਨੂੰਨ ਸੀ, ਇੱਕ ਉਹਨਾਂ ਦੇ ਵਿੱਚ ਜਿਹੜਾ ਇੱਕ ਪਿਆਰ ਸੀ, ਉਹ ਉਸ ਤਰ੍ਹਾਂ ਵੀ ਬਹੁਤ ਖੁਸ਼ ਸੀਗੀਆਂ। ਇੱਕ ਅੱਜ ਦਾ ਸਮਾਂ ਵਾ ਜਿਹਦੇ ਵਿੱਚ ਸਾਨੂੰ ਇੰਨੇ ਸੁੱਖ ਸਾਧਨ ਮਿਲ ਗਏ ਆ ਅਤੇ ਅਸੀਂ ਫਿਰ ਵੀ ਜਿਹੜੇ ਆ ਸਮੇਂ ਦੀ ਕਦਰ ਨਹੀਂ ਗੇ ਕਰਦੇ। ਅਸੀਂ ਕੰਮ ਕਰਦੇ ਅਜੇ ਵੀ ਕਹਿ ਦਿੰਦੇ ਹਾਂ ਕਿ ਅਸੀਂ ਜੀ ਬਸ ਥੱਕ ਗਏ ਹਾਂ। ਬਸ ਇਹ ਸਮੇਂ ਦੀ ਗੱਲ ਆ, ਸਮੇਂ ਦੇ ਨਾਲ ਨਾਲ ਬਹੁਤ ਕੁਝ ਬਦਲ ਜਾਂਦਾ ਵਾ। ਕਈ ਵਾਰ ਦੇ ਵੀ ਸਮੇਂ ਦੇ ਨਾਲ ਨਾਲ ਅਸੀਂ ਖੁਦ ਵੀ ਬਹੁਤ ਸਾਰੇ ਬਦਲ ਗਏ ਹਾਂ।
ਸਾਨੂੰ ਸਮੇਂ ਦੀ ਪਾਲਣਾ ਕਰਨੀ ਚਾਹੀਦੀ ਆ। ਸਮਾਂ ਬਹੁਤ ਕੀਮਤੀ ਆ, ਸਮਾਂ ਬਾਰ-ਬਾਰ ਨਹੀਂ ਆਉਣਾ। ਕਹਿੰਦੇ ਸਮਾਂ ਜਿਹੜਾ ਵਾ ਉਹ ਜ਼ਿੰਦਗੀ ਦਾ ਇੱਕ ਸਰਵੋਤਮ ਟੀਚਰ ਵਾ। ਸਮਾਂ ਸਾਨੂੰ ਬਹੁਤ ਕੁਝ ਸਿਖਾਉਂਦਾ। ਜਿੱਦਾਂ ਆਂਦੇ, ਸੋਨੇ ਦੀਆਂ ਕੰਧਾਂ 'ਤੇ ਬਣਾ ਲਏ ਬੰਗਲੇ, ਦੇਖ ਲੈ ਖਵਾਬ ਭਾਵੇਂ ਨਿੱਤ ਰੰਗਲੇ, ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਖਾਣੀਆਂ ਤੇ ਬੰਦਿਆ ਤੂੰ ਦੋ ਰੋਟੀਆਂ। ਪਰ ਦੋ ਰੋਟੀਆਂ ਖਾਣ ਬਦਲੇ ਵੀ ਅੱਜ ਦੇ ਸਮੇਂ ਨੇ ਜਿਹੜਾ ਸਾਡਾ ਸਕੂਨ ਆ ਉਹ ਖੋਹ ਲਿਆ ਵਾ। ਅਸੀਂ ਬੜੇ ਬੜੇ ਵੱਡੇ ਖਵਾਬ ਵੇਖਦੇ ਹਾਂ, ਵੇਖਣੇ ਵੀ ਚਾਹੀਦੇ ਆ, ਇਹ ਨਹੀਂ ਕਿ ਖਵਾਬ ਨਹੀਂ ਵੇਖਣੇ ਚਾਹੀਦੇ, ਪਰ ਜਿਹੜੀ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਸਾਨੂੰ ਰੋਟੀ ਕਮਾਉਣੀ ਵੀ ਔਖੀ ਹੋਈ ਆ ਅਤੇ ਖਾਣੀ ਵੀ ਔਖੀ ਹੋਈ ਆ। ਇਹ ਸਾਰਾ ਸਮੇਂ ਦੀ ਗੱਲ ਆ। ਸਮੇਂ ਦੇ ਨਾਲ ਨਾਲ ਸਾਡੇ ਜਿਹੜੇ ਉਹ ਰੁਝੇਵੇਂ ਬਦਲ ਗਏ ਆ ਅਤੇ ਬਹੁਤ ਜਿਹੜਾ ਸਾਡਾ ਫਰਕ ਪੈ ਗਿਆ ਸਾਡਾ ਜ਼ਿੰਦਗੀ ਦਾ, ਸਾਡੀਆਂ ਲੋੜਾਂ ਦਾ। ਅਤੇ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਅਤੇ ਲਾਈਕ ਕਰ ਦਿਓ। ਇਸੇ ਤਰ੍ਹਾਂ ਹੀ ਆਪਾਂ ਕੁਝ ਨਾ ਕੁਝ ਗੱਲਾਂ ਕਰਦੇ ਰਵਾਂਗੇ। ਆਪ ਸਭ ਦਾ ਧੰਨਵਾਦ।